ਨੀ ਪੰਮੋ, ਇੱਧਰ ਆ, ਮੇਰੀ ਗੱਲ ਸੁਣ।
ਹਾਂ ਮੰਮੀ।
ਨੀ ਕਵਲ ਕੀ ਆਂਦੀ ਸੀ? ਮੇਰਾ ਤਾਂ ਦਿਮਾਗ ਨੇ ਕੰਮ ਹੀ ਨੀ ਦਿੱਤਾ, ਤੈਨੂੰ ਪੁੱਛਣ ਦਾ ਹੀ ਨੀ ਚੇਤਾ ਭੁੱਲ ਗਿਆ ਮੈਨੂੰ।
ਕਵਲ ਨੇ ਮੰਮੀ ਕੀ ਕਹਿਣਾ ਸੀਗਾ, ਉਹ ਮੈਨੂੰ ਆਂਦੀ ਸੀਗੀ ਵੀ ਗੁਰਮੀਤ ਨਾਲ ਗੱਲ ਕਰਾ ਦੇ। ਇਹ ਜਦੋਂ ਮੈਂ ਫੋਨ ਲਾਉਣੀ ਆ ਨਾ, ਤੇ ਗੁਰਮੀਤ ਵੀ ਗਾੜੀਓਂ ਫੋਨ ਨਹੀਂ ਚੁੱਕਦੀ, ਮੇਰਾ ਨੰਬਰ ਬਲੌਕ 'ਚ ਪਾਇਆ ਵਾ। ਤੇ ਜੇ ਮੈਂ ਸਿੰਦੇ ਨੂੰ ਲਾਉਣੀ ਆ ਤੇ ਉਹਨੇ ਵੀ ਬਲੌਕ 'ਚ ਪਾਇਆ ਵਾ। ਤੇ ਜੇ ਮੈਂ ਗੱਲ ਕਰਾਉਣ ਗਈ ਤੇ ਅਗਲੀ ਨੇ ਗਾੜੀਓਂ ਸੌ ਸੌ ਗੱਲ ਕੀਤੀ ਤੇ ਫੋਨ ਤੇ ਉਹਦੇ ਨਾਲ ਗੱਲ ਵੀ ਨਹੀਂ ਕੀਤੀ।
ਹਾਂ, ਇਸੇ ਕਰਕੇ ਤੇ ਮੈਂ ਪਿੱਟਦੀ ਸੀਗੀ ਤੁਹਾਡੇ ਨਾਲ ਤੇ ਗਾੜੀ ਵੀ ਮੁੰਡਾ ਨਾ ਦਓ, ਰਿਸ਼ਤੇਦਾਰੀ 'ਚ ਫਿੱਕ ਪੈਂਦੀ ਆ। ਉਹ ਕੰਮ ਹੋਇਆ ਨਾ, ਦੇ ਲੈ ਮੁੰਡਾ ਉਹਨੂੰ, ਬਣਾ ਲੈ 12 ਕਿੱਲਿਆਂ ਦਾ ਮਾਲਕ।
ਮੰਮੀ, ਮੈਂ ਤੇ ਪਹਿਲਾਂ ਹੀ ਕਿਹਾ ਸੀਗਾ ਵੀ ਇਹ ਸਾਰਾ ਕੁਝ ਨਾ ਚਲਾਕੀ ਨਾਲ ਕਰਨ ਡਈ ਆ, ਤੇ ਹੁਣ ਕਿਸੇ ਨਾ ਕਿਸੇ ਗੱਲ ਦਾ ਰੌਲਾ ਜ਼ਰੂਰ ਹੈਗਾ ਵਾ। ਤਾਈਓ ਤੇ ਅਗਲੀ ਆਂਦੀ ਆ ਵੀ ਮੈਂ ਆਉਣਾ ਵਾ, ਚਾਹੇ ਜੋ ਮਰਜ਼ੀ ਕਰ ਲੈਣ। ਵੇਖੀਂ ਤੇ ਸਹੀ ਇਹਨਾਂ ਦਾ ਮੈਂ ਕਿੱਦਾਂ ਉਹ ਗੱਲ ਵੀ ਮੂੰਹ ਭੰਨ ਕੇ ਜਾਨੀ ਆ।
ਹੁਣ ਲੱਗੂ ਨਾ ਸੇਕ, ਮੇਰੇ ਸਾਹ ਰੌਲਾ ਕਿਸੇ ਗੱਲ ਦਾ ਹੈਗਾ ਵਾ, ਐਵੇਂ ਨਹੀਂ ਤੁਰੀ ਫਿਰਦੀ ਏ, ਰੌਲੀ ਪਾਉਂਦੀ ਫਿਰਦੀ ਆ।
ਚੁੱਕਦੀ ਏ ਝੋਲਾ ਤੇ ਤੁਰ ਪੈਂਦੀ ਤੀਜੇ ਕੁ ਦਿਨ ਕੁੜੀ ਵੱਲ ਨੂੰ। ਜ਼ਿਆਦਾ ਵੀ ਜਿਹੜਾ ਜਾਣਾ ਨਾ ਸਹੀ ਨਹੀਂ ਹੁੰਦਾ, ਰਿਸ਼ਤਿਆਂ 'ਚ ਫਿੱਕ ਪੈਂਦੀ ਆ, ਕੋਈ ਨਾ ਕੋਈ ਗੱਲ ਨਿਕਲ ਆਉਂਦੀ ਆ।
ਮੰਮੀ, ਮੈਨੂੰ ਤੇ ਪਹਿਲਾਂ ਹੀ ਪਤਾ ਸੀਗਾ ਵੀ ਇਹਨੇ ਮੁੰਡਾ ਨਾ ਲਾਲਚ ਦੀ ਮਾਰੀ ਨੇ ਦਿੱਤਾ ਵਾ, ਹੋਰ ਇਹਨੂੰ ਕੋਈ ਮਤਲਬ ਨਹੀਂ ਹੈਗਾ। ਇਹ ਲਾਲਚ ਨੇ ਹੀ ਸਭ ਕੁਝ ਕਰਾਉਣਾ ਇਹਦੇ ਨੇ।
ਉਹ ਜਿਹੜਾ ਬਹੁਤਾ ਲਾਲਚ ਵਾ ਨਾ, ਇਹ ਵੀ ਮਾਤਾ ਮਾੜਾ ਹੁੰਦਾ। ਉਹ ਸਿਆਣੇ ਨੇ ਆਂਦੇ, ਕੁੱਤੇ ਦੀ ਕਹਾਣੀ ਸੁਣੀ ਕਿ ਨਿੱਕੇ ਦੇ ਪੜ੍ਹਦੇ ਹੁੰਦੇ ਆਪਾਂ ਕਿਤਾਬਾਂ 'ਚ, ਵੀ ਕੁੱਤਾ ਤੁਰਿਆ ਜਾਂਦਾ ਸੀ ਨਾ ਤੇ ਪਾਣੀ ਵੱਲ ਵੇਖ ਕੇ ਭੌਂਕ ਪਿਆ, ਸੈਂਕੀ ਮੂੰਹ 'ਚ ਪਾਈ ਸੀ ਉਹਦੀ, ਉਹ ਵੀ ਡਿੱਗ ਪਈ। ਇਹਨਾਂ ਹਾਲਾਤ ਉਹ ਮਾੜੇ ਹੋਣੇ ਆ, ਉਹਨਾਂ ਦੀ ਸਾਂਭਦੇ ਸਾਂਭਦੇ ਨਾ ਆਪਣੀ ਗਵਾ ਪੈਣੀ ਆ, ਨਾ ਘਰ ਦੇ ਨਾ ਘਾਟ ਦੇਣਾ। ਵੇਖੀਂ ਇਹਨਾਂ ਨੇ ਪਛਤਾਉਣਾ ਬਾਅਦ ਚ ਮਾਤਾ ਇਹਨਾਂ ਨੇ।
ਚੱਲ ਸਾਨੂੰ ਕੀ ਲੱਗੇ, ਜੋ ਕਰਦੇ ਆ ਨਾ ਕਰ ਲੈਂਦੇ, ਅਸੀਂ ਕਿਉਂ ਟੈਨਸ਼ਨ ਲਈਏ? ਅਸੀਂ ਐਵੇਂ ਆ ਲੜਾਈਏ ਮੇਰੇ ਵਿਹੜੇ ਵਿੱਚੋਂ ਲੰਘ, ਸਿੱਧੇ ਮੂੰਹ ਤੇ ਅੱਗੇ ਨਹੀਂ ਕੁੰਦੀ ਉਹ। ਮੈਂ ਉਹ ਬੁਰਿਆਂ ਪਾਪਾ ਨੂੰ ਪਤਾ ਨਹੀਂ ਫੋਨ ਕਰਾਉਣ ਕਿਹੜੇ ਵੇਲੇ ਲੈ ਗਈ ਇਹਦੇ ਵੱਲ ਨੂੰ, ਵੀ ਆ ਲੈ ਗੱਲ ਕਰ ਲੈ। ਅਗਲੀ ਨੇ ਗਾੜੀਓਂ ਸੌ ਸੌ ਗੱਲ ਸੁਣਾਈ ਮੈਨੂੰ।
ਉਹ ਜਿੱਦਾਂ ਮਰਜ਼ੀ ਆ ਮਾਤਾ, ਹੁਣ ਇੱਕੇ ਘਰ ਚਾਹੀਦਾ, ਦੁੱਖ ਤੇ ਆਉਂਦਾ ਵਾ। ਇਹ ਵੀ ਆਂਦਰਾਂ ਹੁੰਦੀਆਂ ਆਪਣੇ ਭੈਣ ਭਰਾ ਹੁੰਦੇ ਨਾ, ਆਂਦਰਾਂ ਹੁੰਦੀਆਂ, ਦੁੱਖ ਤੇ ਆਉਂਦਾ ਵਾ, ਜਿੱਦਾਂ ਮਰਜ਼ੀ ਆ।
ਤੇ ਪਰ ਭੈਣ ਭਰਾ ਨੂੰ ਵੀ ਤਾਂ ਸੋਚਣਾ ਚਾਹੀਦਾ ਨਾ, ਬੋਲਣ ਲੱਗੇ ਤੇ ਉਹ ਗੱਲ ਨਾ ਭੈਣ ਵੇਂਹਦੀ ਕੁਛ, ਨਾ ਭਰਾ ਵੇਂਹਦਾ ਤੇ ਨਾ ਭਰਜਾਈ ਵੇਂਹਦੀ ਆ।
ਚੱਲ ਮਾਤਾ, ਕੀ ਕਰਨਾ ਫਿਰ ਹੁਣ ਅਸੀਂ।
ਇਹਦੇ ਤਿੰਨੇ ਇੱਕੇ ਰੱਸੇ ਚੱਲ ਪਏ ਆ।
ਇਹ ਹੁਣ ਕਿੱਧਰ ਆ ਗਈ ਆ? ਪਹਿਲਾਂ ਤਾਂ ਗੁਰਮੀਤ ਇਹਦੇ ਨਾਲ ਫੋਨ ਤੇ ਗੱਲ ਨਹੀਂ ਕਰਨ ਡਈ, ਉਹ ਹੁਣ ਇਹ ਸਕੂਟਰੀ ਫੜੀ ਤੇ ਆ ਗਈ ਆ। ਪਤਾ ਨਹੀਂ ਇਹਨਾਂ ਨੂੰ ਕਾਹਦੀਆਂ ਭਾਜੜਾਂ ਪਈਆਂ ਵਾਂ।
ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ ਤੇਰੀ ਸਾਡੀ ਹੁਣ ਕਾਹਦੀ ਆ?
ਕਿਉਂ?
ਪਹਿਲਾਂ ਤਾਂ ਤੂੰ ਆਪ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ ਆ ਵੀ ਤੂੰ ਮੇਰੀ ਕੁਛ ਲੱਗਦੀ ਨਹੀਂ ਆ, ਤੇ ਹੁਣ ਆਪਣੀ ਜਾ ਕੇ ਭਾਬੀ ਨੂੰ ਮਿਲ, ਉਹਨਾਂ ਨੂੰ ਪਾ ਜੱਫੀਆਂ। ਮੇਰੀ ਤੇਰੀ ਕਾਹਦੀ ਸਤਿ ਸ੍ਰੀ ਅਕਾਲ ਆ?
ਮੰਮੀ, ਇੰਨਾ ਗੁੱਸਾ ਵੀ ਕਾਹਦਾ ਵਾ? ਦੱਸ, ਤੁਹਾਡੀ ਧੀ ਸਗੋਂ ਖੁਸ਼ ਹੋਈ ਆ ਵੀ ਜੇ ਬੱਚਾ ਲੈ ਲਿਆ ਮੈਂ, ਤੇ ਤੁਹਾਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਵਾ ਕਿ ਮੈਂ ਵੀ ਚਲੋ ਹੱਸਣ ਖੇਡਣ ਡੈ ਪਈ ਆ।
ਨਹੀਂ, ਮੈਂ ਦੁਖੀ ਨੀ ਗੀ ਤੇਰੇ ਤੋਂ। ਮੈਨੂੰ ਇਹ ਦੁੱਖ ਵਾ ਵੀ ਤੂੰ ਬੱਚਾ ਲੈਣਾ ਸੀ, ਆਪਣੀ ਨਨਾਣ ਦਾ ਲੈਨੀ, ਆਪਣੀ ਰਿਸ਼ਤੇਦਾਰੀ ਚੋਂ ਲੈਨੀ, ਇਧਰੋਂ ਕੀ ਕਰਨ ਨੂੰ ਲੈ ਲਿਆ? ਹੈਂ, ਉਧਰੋਂ ਉਹ ਗੱਲ ਰਿਸ਼ਤੇ 'ਚ ਫਿੱਕ ਪਾ ਕੇ ਤੇ ਬਹਿ ਗਈ ਆ।
ਮੰਮੀ, ਫਿੱਕ ਵੀ ਕਾਹਦੀ ਆ? ਫਿੱਕ ਤੇ ਤੁਸੀਂ ਪਾਈ ਆ। ਮੈਂ ਤਾਂ ਵੇਖ ਲਓ ਫਿਰ ਵੀ ਜੋੜ ਕੇ ਰੱਖਣ ਦੀ ਕੋਸ਼ਿਸ਼ ਕੀਤੀ ਸੀ। ਵੀਰ, ਸਤਿ ਸ੍ਰੀ ਅਕਾਲ। ਵੇਖ ਲਾ ਮੰਮੀ, ਵੀਰ ਨੂੰ ਵੀ ਅਜੇ ਮੇਰੇ ਨਾਲ ਗੁੱਸਾ ਵਾ।
ਨਹੀਂ, ਗੁੱਸਾ ਹੋਵੇ ਨਾ, ਤੂੰ ਤੇ ਉਹ ਗੱਲ ਵੱਡੇ ਨੂੰ ਛੱਡ ਕੇ ਤੇ ਸਾਰਾ ਕੁਝ ਨਿੱਕੇ ਨੂੰ ਮੰਨ ਲਿਆ। ਤੂੰ ਆਨੀ ਜੋ ਗੁਰਮੀਤ ਤੇ ਜੋ ਸ਼ਿੰਦਾ, ਉਹਦੇ ਨਾਲ ਦਾ ਕੋਈ ਹੈ ਹੀ ਨਹੀਂ ਆ, ਤੇ ਫਿਰ ਉਹ ਕੀ ਕਰੇ?
ਚਲੋ ਮੈਨੂੰ ਦੱਸੋ ਗੁਰਮੀਤ ਕਿੱਥੇ ਆ?
ਨਹੀਂ, ਗੁਰਮੀਤ ਅੰਦਰ ਹੀ ਹੋਣੀ ਆ, ਹੋਰ ਕਿੱਥੇ ਹੋਣਾ? ਪਾ ਜਾ ਕੇ ਘੁੱਟ ਕੇ ਜੱਫੀ। ਮੈਨੂੰ ਤੇ ਅੱਗੇ ਪਤਾ ਸੀ ਵੀ ਤੂੰ ਗੁਰਮੀਤ ਨੂੰ ਮਿਲਣ ਆਈ ਆ, ਸਾਨੂੰ ਨਹੀਂ ਮਿਲਣ ਆਈ। ਤੂੰ ਤੇ ਉਹ ਗੱਲ ਗੋਂਗਲੂਆਂ ਤੋਂ ਮਿੱਟੀ ਝਾੜਦੀ ਆ।
ਚਲੋ ਠੀਕ ਆ ਮੰਮੀ, ਪਹਿਲਾਂ ਮੈਂ ਉਹਦੇ ਨਾਲ ਗੱਲ ਕਰਦੀ, ਤੁਹਾਡੇ ਨਾਲ ਬਾਅਦ ਚ ਕਰਦੀ ਆਣ ਕੇ।
ਉਹ ਤਾਂ ਮੈਨੂੰ ਅੱਗੇ ਪਤਾ ਸੀ ਵੀ ਗੱਲਾਂ ਤੇ ਤੂੰ ਉਹਦੇ ਨਾਲ ਕਰਨੀਆਂ ਵਾ। ਤੂੰ ਤੇ ਉਹ ਗੱਲ ਸਾਹਮਣੇ ਦਿਖ ਗਈ ਆ ਤੇ ਤਾਂ ਮੇਰੇ ਲਾਗੇ ਆ ਗਈ ਆ। ਜੇ ਮੈਂ ਕਿਤੇ ਸਾਹਮਣੇ ਨਾ ਹੁੰਦੀ ਤੇ ਇਹਨੇ ਸਿੱਧੀ ਅੰਦਰ ਹੀ ਵੜਨਾ ਸੀ।
ਨਾ ਮੈਨੂੰ ਦੱਸ, ਤੂੰ ਮੇਰਾ ਫੋਨ ਨਹੀਂ ਚੁੱਕਦੀ ਵੀ? ਕਦੋਂ ਦਾ ਮੈਂ ਫੋਨ ਲਾਇਆ ਇਹ? ਕੱਲ ਕਿੰਨੀ ਵਾਰੀ ਲਾਇਆ ਤੈਨੂੰ ਫੋਨ?
ਤੇ ਜਦੋਂ ਤੈਨੂੰ ਪਤਾ ਵਾ ਕਿ ਇਹ ਫੋਨ ਨਹੀਂ ਚੁੱਕਦੀ ਹੈਗੀ, ਦੋਵਾਂ ਬੈਲਾਂ ਤੇ ਨਹੀਂ ਚੁੱਕਿਆ, ਤੇ ਬਾਰ-ਬਾਰ ਕਾਹਦੇ ਵਾਸਤੇ ਕਰਦੀ ਆ?
ਨਹੀਂ, ਤੁਸੀਂ ਮੈਨੂੰ ਬਲੌਕ 'ਚ ਪਾਇਆ ਵਾ, ਸ਼ਿੰਦੇ ਨੇ ਵੀ ਮੈਨੂੰ ਬਲੌਕ 'ਚ ਪਾਇਆ ਵਾ, ਫੇਰ ਮੈਂ ਪੰਮੋ ਦੇ ਫੋਨ ਤੇ ਫੋਨ ਕੀਤਾ ਵਾ, ਫੇਰ ਵੀ ਨੀ ਤੂੰ ਗੱਲ ਕੀਤੀ, ਤੂੰ ਕਿਹਾ ਮੈਂ ਨਹੀਂ ਗੱਲ ਕਰਨੀ।
ਤੇ ਜਦੋਂ ਤੈਨੂੰ ਪਤਾ ਮੈਂ ਆਪਣੇ ਫੋਨ ਤੇ ਨਹੀਂ ਕੀਤਾ, ਤੇ ਤੂੰ ਕੱਲ ਹੀ ਪੰਮੋ ਦੇ ਫੋਨ ਤੇ ਕੀਤਾ, ਉਹਦੇ ਤੇ ਮੈਂ ਝੱਟ ਕਰ ਲੈਣੀ ਸੀ ਗੱਲ।
ਨਾ ਮੈਨੂੰ ਦੱਸ, ਤੁਹਾਡੇ ਮਨ 'ਚ ਕੀ ਚੱਲਦਾ ਵਾ? ਤੁਸੀਂ ਮੇਰੇ ਫੋਨ ਵੀ ਨਹੀਂ ਚੁੱਕਣ ਡੇ।
ਨਹੀਂ ਭੈਣਾ, ਸਾਡੇ ਮਨਾਂ ਦੀ ਤੂੰ ਛੱਡ ਹੀ ਦੇ ਗੱਲਾਂ, ਸਾਡੇ ਮਨਾਂ 'ਚ ਬਹੁਤ ਕੁਝ ਚੱਲਦਾ ਵਾ, ਤੇ ਤੂੰ ਰਮਾਨ ਦੇ ਨਾਲ ਨਾ ਕੰਮ ਕਰ ਜਾ ਕੇ।
ਮੈਂ ਕੰਮ ਨਹੀਂ ਕਰਨਾ, ਮੈਂ ਮੁੰਡਾ ਲੈਣ ਆਈ ਆ ਤੇ ਮੈਂ ਮੁੰਡਾ ਲੈ ਕੇ ਜਾਣਾ, ਉਹਨੂੰ ਤਿਆਰ ਕਰ ਦੇ।
ਮੁੰਡੇ ਨੇ ਨਹੀਂ ਕਿਤੇ ਵੀ ਜਾਣਾ ਹੈਗਾ ਤੇ ਨਾ ਆਪਾਂ ਮੁੰਡਾ ਦੇਣਾ ਵਾ, ਮੈਂ ਇਸੇ ਕਰਕੇ ਉੱਥੋਂ ਲੈ ਕੇ ਆਈ ਆ।
ਅੱਛਾ, ਹੁਣ ਤੁਹਾਡੇ ਮਨ ਬੜੀ ਛੇਤੀ ਬਦਲ ਗਏ ਆ। ਮੁੰਡਾ ਤਾਂ ਮੈਂ ਲੈ ਕੇ ਜਾਊਂਗੀ, ਜੋ ਮਰਜ਼ੀ ਤੂੰ ਕਰ ਲਾ।
ਨਹੀਂ ਭੈਣਾ, ਅਸੀਂ ਮੁੰਡਾ ਦੇ ਦਿੱਤਾ ਸੀ ਕਿ ਚੱਲ ਕੋਈ ਗੱਲ ਨਹੀਂ ਦੇ ਦਿੰਨੇ ਆ, ਪਰ ਮੇਰਾ ਨਹੀਂ ਮਨ ਲੱਗਦਾ ਹੈਗਾ ਮੁੰਡੇ ਤੋਂ ਬਗੈਰ ਤੇ ਮੈਂ ਨਹੀਂ ਦੇਣਾ।
ਇਹ ਗੱਲ ਤੂੰ ਪਹਿਲਾਂ ਸੋਚਣੀ ਸੀ ਜਦੋਂ ਤੂੰ ਮੈਨੂੰ ਮੁੰਡਾ ਦਿੱਤਾ ਸੀ। ਹੁਣ ਮੈਂ ਕਿੰਨੇ ਕੁਝ ਕਰ ਲਿਆ ਵਾ, ਕਿੰਨੀਆਂ ਪਾਰਟੀਆਂ ਕਰ ਲਈਆਂ, ਚਾਮਲਾ ਕਰ ਲਿਆ, ਮੇਰੇ ਸਾਰੇ ਸ਼ਰੀਕੇ 'ਚ ਪਤਾ ਲੱਗ ਗਿਆ ਵਾ। ਹੁਣ ਮੈਂ ਨੱਕ ਦੇਣ ਜੋਗੀ ਹੈਗੀ ਆ ਉਸ ਸ਼ਰੀਕੇ 'ਚ?
ਜਿੱਦਾਂ ਮਰਜ਼ੀ ਆ ਨਾ, ਤੇ ਮੈਂ ਆਪਣਾ ਮੁੰਡਾ ਹੁਣ ਨਹੀਂ ਦੇਣਾ ਹੈਗਾ। ਜਿੰਨੀਆਂ ਖੁਸ਼ੀਆਂ ਕਰਨੀਆਂ ਸੀ ਤੂੰ ਕਰ ਲਈਆਂ ਆਪਣੇ ਘਰ ਨਾ, ਤੇ ਹੁਣ ਤੂੰ ਜਾ।
ਹੁਣ ਤੇ ਮੈਂ ਮੁੰਡਾ ਲੈ ਕੇ ਜਾਊਂਗੀ, ਤੂੰ ਜੋ ਮਰਜ਼ੀ ਕਰ ਲੈ ਹੁਣ।
ਮੈਂ ਮੁੰਡਾ ਨਹੀਂ ਦੇਣਾ ਹੈਗਾ, ਚੁੱਪ ਕਰਕੇ ਤੇ ਚੱਲ ਜਾ, ਨਹੀਂ ਤੇ ਫਿਰ ਮੈਨੂੰ ਦੂਜੀ ਤਰ੍ਹਾਂ ਕੱਢਣਾ ਆਉਂਦਾ ਈ ਓ।
ਤੂੰ ਕੱਢ ਕੇ ਵੇਖ ਲੈ, ਅੱਜ ਨਹੀਂ ਮੈਂ ਜਾਣਾ, ਅੱਜ ਮੈਂ ਮੁੰਡਾ ਲੈ ਕੇ ਜਾਣਾ, ਮੁੰਡਾ ਮੇਰੇ ਨਾਂ ਚੜਿਆ ਵਾ।
ਤੇ ਚੜਿਆ ਤੇ ਚੜਿਆ ਰਵੇ ਮੁੰਡਾ ਤੇਰੇ ਨਾਂ, ਉਹ ਹੈ ਤੇ ਮੇਰਾ ਹੀ ਆ ਨਾ, ਖੂਨ ਤੇ ਮੇਰਾ ਹੀ ਆ ਨਾ, ਕੁੱਖੋਂ ਤੇ ਮੈਂ ਹੀ ਜਨਮ ਦਿੱਤਾ ਨਾ ਉਹਨੂੰ। ਕਾਗਜ਼ੀ ਤੂੰ ਜਿੰਨਾ ਮਰਜ਼ੀ ਚੜਾ ਲਾ, ਰਹਿਣਾ ਤਾਂ ਉਹ ਮੇਰਾ ਹੀ ਆ ਫਿਰ ਵੀ।
ਅੱਜ ਤੈਨੂੰ ਮੋਹ ਆ ਗਿਆ ਵਾ, ਜਿੱਦਾਂ ਤੂੰ ਮੇਰੇ ਨਾਂ ਚੜਾਇਆ ਸੀ ਉਦੋਂ ਤਾਂ ਤੈਨੂੰ ਬੜੀ ਛੇਤੀ ਆ ਗਿਆ ਵੀ ਮੈਨੂੰ ਤੇਰਾ ਦੁੱਖ ਬੜਾ ਵਾ। ਹੁਣ ਦੁੱਖ ਕਿੱਥੇ ਗਿਆ ਮੇਰਾ? ਤੂੰ ਮੇਰਾ ਦੁੱਖ ਘਟਾਉਣ ਦੀ ਬਜਾਏ ਨਾ ਵਧਾਤੇ ਆ।
ਨੀ ਭੈਣਾ, ਤੇਰੇ ਦੁੱਖ ਘਟਾਉਂਦੀ ਘਟਾਉਂਦੀ ਨੇ ਨਾ ਤੇ ਮੈਂ ਆਪਣੇ ਵਧਾ ਲਏ ਆ। ਮੈਂ ਇਸੇ ਕਰਕੇ ਮੈਂ ਮੁੰਡਾ ਨਹੀਂ ਦੇਣਾ ਹੈਗਾ। ਜਿਹੜੇ ਮੁੰਡੇ ਦੀ ਗੱਲ ਕਰਦੀ ਨਾ, ਉਹ ਵੀ ਸਿਆਣਾ ਬਿਆਣਾ ਵਾ, ਇੰਨੀ ਉਹਨੂੰ ਸਮਝ ਹੈਗੀ ਕਿ ਮੇਰਾ ਮਾਂ ਪਿਓ ਕਿਹੜਾ ਵਾ।
ਇਹ ਤੂੰ ਪਹਿਲਾਂ ਸੋਚਣਾ ਸੀ ਵੀ ਉਹ ਸਿਆਣਾ ਬਹਿਣਾ ਵਾ। ਉਸ ਦਿਨ ਤੇ ਤੂੰ ਕਹਿੰਦੀ ਨਹੀਂ ਕੋਈ ਗੱਲ ਨਹੀਂ ਦੀਦੀ, ਸਾਨੂੰ ਤੇਰਾ ਬਹੁਤ ਜ਼ਿਆਦਾ ਦੁੱਖ ਆ। ਅੱਜ ਜੋ ਮਰਜ਼ੀ ਕਰ ਲਾ, ਅੱਜ ਮੈਂ ਇੱਥੇ ਬੈਠੀ ਆ, ਮੈਨੂੰ ਕੱਢ ਕੇ ਵੇਖ ਲਾ। ਮੈਂ ਨਹੀਂ ਜਾਣਾ, ਮੈਂ ਮੁੰਡਾ ਲਏ ਬਿਨਾਂ ਨਹੀਂ ਜਾਣਾ।
ਇਹਦਾ ਮਤਲਬ ਵੀ ਤੂੰ ਪਿਆਰ ਨਾਲ ਨਹੀਂ ਜਾਣਾ ਹੈਗਾ, ਫਿਰ ਧੱਕੇ ਖਾ ਕੇ ਫਿਰ ਤੂੰ ਨਿਕਲਣਾ ਵਾ ਇੱਥੋਂ।
ਨਹੀਂ, ਮੈਂ ਪਿਆਰ ਨਾਲ ਜਾਣਾ। ਤੂੰ ਕੱਢ ਲੈ ਜਿੱਦਾਂ ਮੈਨੂੰ ਕੱਢਦੀ ਆ, ਉਹ ਕੀ ਕਰ ਲੂੰਗੀ ਮੈਨੂੰ।
ਤੂੰ ਬਾਹਰ ਹੋ, ਜਦੋਂ ਮੈਂ ਕਿਹਾ ਨਾ ਬਾਹਰ ਹੋ।
ਨੀ ਤੇਰਾ ਦਿਮਾਗ ਖਰਾਬ ਆ, ਤੂੰ ਪਾਗਲ ਹੋ ਗਈ ਆ? ਕੁੜੀ ਨੂੰ ਕਿੱਦਾਂ ਸੁੱਟਿਆ? ਜੇ ਸੱਟ ਪਿੱਟ ਲੱਗ ਜੇ ਤੇ ਕੌਣ ਜ਼ਿੰਮੇਵਾਰ ਦਾ?
ਤੇ ਇਹਨੂੰ ਇੰਨੇ ਚਿਰ ਦੀ ਮੈਂ ਕਹਿਣ ਡਈ ਆ ਕਿ ਉੱਠ ਜਾ, ਚੱਲ ਜਾ, ਤੇ ਇਹ ਹਿੱਲਣ ਨਹੀਂ ਡਈ ਹੈਗੀ, ਤੇ ਫਿਰ ਧੱਕੇ ਖਾਣੇ ਹੀ ਇਹਨੇ।
ਹਾਏ ਮੇਰੇ ਕਰਮਾਂ 'ਚ ਇੰਨੇ ਧੱਕੇ ਸੀ, ਘਰੋਂ ਵੀ ਧੱਕੇ ਤੇ ਬਾਹਰੋਂ ਵੀ ਧੱਕੇ।
ਨੀ ਕੌਣ ਧੱਕੇ ਮਾਰੂਗਾ? ਅਜੇ ਤੇਰੀ ਮਾਂ ਜੀਂਦੀ ਜਾਗਦੀ ਆ, ਮੇਰੇ ਹੁੰਦਿਆਂ ਕੋਈ ਨਹੀਂ ਧੱਕੇ ਮਾਰ ਸਕਦਾ ਨੂੰ।
ਮੈਂ ਕਹਿੰਨੀ ਆ ਕਿ ਇਹਨੂੰ ਕਹਿ ਚੱਲ ਜੇ, ਨਹੀਂ ਤੇ ਇੱਥੇ ਹੋਰ ਤਮਾਸ਼ਾ ਲੱਗਣਾ ਏ। ਅਜੇ ਤੇ ਕੁਛ ਵੀ ਨਹੀਂ ਲੱਗਾ ਹੈਗਾ।
ਮੈਂ ਮੁੰਡਾ ਲੈ ਕੇ ਜਾਣਾ ਈ ਓ। ਤੈਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੈਂ ਇੱਥੇ ਆਈ ਤੇ ਤੂੰ ਕਹਿੰਦੀ ਮੈਨੂੰ ਮੁੰਡਾ ਮੈਂ ਲੈ ਜਾ ਮੇਰਾ, ਤੇ ਸਾਰੀ ਜ਼ਮੀਨ ਜਾਇਦਾਦ ਮੈਂ ਉਹਦੇ ਨਾਂ ਤੇ ਕਰਤੀ ਆ। ਹੁਣ ਤੂੰ ਸਾਫ਼ ਹੀ ਮੁੱਕਰ ਗਈ ਆ ਕਿ ਮੈਂ ਮੁੰਡਾ ਨਹੀਂ ਦੇਣਾ। ਮੈਨੂੰ ਨਹੀਂ ਪਤਾ ਤੁਹਾਡੇ ਮਨਾਂ ਦੇ ਵਿੱਚ ਇੰਨਾ ਲਾਲਚ ਵਾ।
ਹੈਗਾ ਲਾਲਚ ਮੇਰੇ ਮਨ ਦੇ ਵਿੱਚ। ਤੇਰੀ ਪੈਲੀ ਤੇ ਨਾ 12 ਕਿੱਲਿਆਂ ਤੇ ਮੇਰੀ ਅੱਖ ਹੀ, ਤੇ ਉਹ ਹੋ ਗਈ ਆ ਸਾਡੇ ਨਾਂ ਤੇ। ਹੁਣ ਰਮਾਨ ਦੇ ਨਾਲ ਤਿੱਤ ਹੋ ਜਾ, ਮੈਨੂੰ ਤੇਰੇ ਨਾਲ ਕੋਈ ਮਤਲਬ ਨਹੀਂ ਹੈਗਾ ਹੁਣ।
ਅੱਛਾ, ਬਸ ਤੇਰਾ ਮਤਲਬ ਨਿਕਲ ਗਿਆ। ਇੱਥੋਂ ਤੱਕ ਹੀ ਤੁਹਾਡਾ ਹੈਗਾ ਸੀ ਮੇਰੇ ਨਾਲ ਕਿ ਬਸ ਜ਼ਮੀਨ ਨਾ ਕਰਾ ਲਈ। ਦੁਰ ਫਿੱਟੇ ਮੂੰਹ ਤੁਹਾਡਾ, ਮੇਰਾ ਵੀ ਨਾਲ ਹੀ ਜਿਹੜਾ ਇਹੋ ਜਿਹੇ ਭਰਾ ਭਰਜਾਈ ਮੈਨੂੰ ਮਿਲੇ ਆ।
ਸ਼ੁਕਰ ਕਰ ਕਿ ਭਰਾ ਭਰਜਾਈ ਤੈਨੂੰ ਇਦਾਂ ਦੇ ਮਿਲੇ ਆ, ਚਾਰ ਦੇ ਤੈਨੂੰ ਖੁਸ਼ੀਆਂ ਦੇਤੀਆਂ, ਤੇ ਰਮਾਨ ਦੇ ਨਾਲ ਜ਼ਿਆਦਾ ਮੇਰੇ ਨਾਲ ਰੌਲਾ ਨਾ ਪਾ, ਤੇ ਉਧਰ ਨੂੰ ਤਿੱਤ ਹੋ ਜਾ।
ਕੋਈ ਗੱਲ ਨਹੀਂ, ਮੇਰੀ ਵੀ ਇੱਕ ਬਦਸੀਸ ਪੈਣੀ ਆ ਤੁਹਾਨੂੰ।
ਆਪਣੀਆਂ ਬਾਸੀਸਾਂ ਨਾ ਆਪਣੇ ਕੋਲ ਰੱਖ ਤੇ ਬੰਦਿਆਂ ਵਾਂਗੂ ਉਧਰ ਤਿੱਤ ਹੋ ਜਾ।
ਮੰਮਾ ਆਏ, ਮੰਮਾ ਆਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਧਰ ਹੋ।
ਚਲ ਏਦਾਂ ਕਰ, ਤਿਆਰ ਹੋ ਤੇ ਚੱਲ ਮੈਂ ਤੈਨੂੰ ਲੈਣ ਆਈ ਆ। ਛੱਡ ਮੁੰਡੇ ਨੂੰ। ਮੈਂ ਕਹਿਣਾ ਮੁੰਡਾ ਛੱਡ ਦੇ।
ਮੁੰਡਾ ਤੇਰਾ ਨਹੀਂ ਆ, ਇਹ ਮੇਰਾ ਮੁੰਡਾ ਵਾ।
ਮੁੰਡਾ ਤੇਰਾ ਕਿਉਂ ਆ? ਹੁਣ ਮੁੰਡੇ ਦੀ ਮਾਲਕ ਮੈਂ ਵਾਂ, ਠੀਕ ਆ ਨਾ? ਤੂੰ ਆਣ ਕੇ ਹੱਥ ਲਾ ਕੇ ਵੇਖ।
ਕਾਲਚੀਆਂ ਦੇ ਨਾਲ ਨਿਆਣੇ ਦੀ ਬੋੜੀ ਹੋ ਜਾਂਦੇ ਹੈਗੇ ਕਿ ਨਿਆਣਾ ਹੋ ਜਾਂਦਾ ਆਪਣਾ, ਇਹ ਮੇਰਾ ਵਾ।
ਮੈਂ ਕਿਹਾ ਨਾ ਮੁੰਡਾ ਮੇਰਾ ਵਾ।
ਤੂੰ ਛੱਡ ਦੇ ਮੁੰਡੇ ਨੂੰ, ਮੈਂ ਕਹਿਣ ਡਈ ਆ।
ਮੈਂ ਕਹਿੰਦੀ ਨਾ ਮੈਂ ਮੁੰਡਾ ਲੈ ਕੇ ਜਾਣਾ ਵਾ, ਜੋ ਮਰਜ਼ੀ ਹੋ ਜੇ, ਤੇ ਮੇਰੇ ਨਾਲ ਨਾ ਜ਼ਿਆਦਾ ਨਾ ਕਲਾਮ ਕਰ, ਮੁੰਡਾ ਮੈਨੂੰ ਚੁੱਪ ਕਰਕੇ ਤੋਰ ਦੇ।
ਮੁੰਡੇ ਨੂੰ ਨਾ ਬਹੁਤੀਆਂ ਉਹਨੂੰ ਖਿੱਚਣਾ, ਮੇਰਾ ਮੁੰਡਾ ਇੰਨੇ ਬਾਹਾਂ ਖਿੱਚਣ ਜੋਗਾ ਨਹੀਂ ਹੈਗਾ, ਮੇਰਾ ਪੁੱਤ ਵਾ ਸੋਲ ਜਿਹਾ, ਸਮਝ ਆਈ ਨਾ?
ਮੈਂ ਆਖਿਆ
ਇੱਧਰ ਹੋ ਜਾ।
ਮੈਂ ਕਿਹਾ ਨਾ ਮੈਂ ਮੁੰਡਾ ਲੈ ਕੇ ਜਾਣਾ, ਤੂੰ ਕੀ ਹੁਣ ਤੂੰ ਕੁਛ ਨਹੀਂ ਲੱਗਦੀ ਮੁੰਡੇ ਦੀ।
ਮੈਂ ਮੁੰਡੇ ਦੀ ਮੈਂ ਮਾਂ ਲੱਗਦੀ ਆ। ਦਿਲਪ੍ਰੀਤ, ਤੂੰ ਇੱਧਰ ਹੋ ਮੇਰਾ ਪੁੱਤ, ਤੂੰ ਛੱਡ ਭੈਣ, ਚੱਲ ਏਦਾਂ ਨੀ ਤੁਸੀਂ ਆਖੇ ਲੱਗਣਾ ਹੈਗਾ। ਚੱਲ ਇੱਧਰੋਂ ਬਹਿ ਮਾਂ ਦੇਣਾ, ਕਿੱਦਾਂ ਉਹਦੇ ਨਾਲ ਚੰਬੜ ਕੇ ਮਾਂ ਮਾਂ ਕਰਨ ਡੈ ਪਿਆ। ਉਹ ਨੀ ਤੇਰੀ ਮਾਂ, ਮੈਂ ਵਾਂ ਤੇਰੀ ਮਾਂ, ਸਮਝ ਆਈ ਨਾ? ਉਹ 4 ਦਿਨ ਫਿਰਨ ਤੁਰਨ ਗਿਆ ਸੀ ਉਹਦੇ ਕੋਲ।
ਮੰਮੀ, ਆਹ ਕੀ ਬਣ ਗਿਆ? ਮੈਂ ਤਾਂ ਦੋਵੇਂ ਪਾਸੋਂ ਲੁੱਟੀ ਗਈ, ਨਾ ਘਰ ਦੀ ਰਹੀ ਨਾ ਘਾਟ ਦੀ।
ਉਹ ਤੇ ਇਸੇ ਕਰਕੇ ਤੇ ਮੈਂ ਤੇਰੇ ਗਾੜੀ ਰੋਨੀ ਸੀ, ਪਰ ਤੈਨੂੰ ਉਸ ਟਾਈਮ ਆਪਣੀ ਮਾਂ ਦੀ ਸਮਝ ਨਹੀਂ ਆਉਂਦੀ ਵੀ ਮੇਰੀ ਮਾਂ ਸਹੀ ਕਹਿੰਦੀ ਆ। ਹਜੇ ਤੂੰ ਨਿਆਣੀ ਸਿਆਣੀ ਆ, ਤੈਨੂੰ ਸਹੀ ਗਲਤ ਦਾ ਪਤਾ ਨਹੀਂ ਆ। ਮੈਂ ਤੇ ਦੁਨੀਆ ਵੇਖੀ ਆ, ਇਹਨਾਂ ਗੱਲਾਂ ਤੋਂ ਮੈਂ ਕਹਿੰਦੀ ਪੁੱਤ ਰਿਸ਼ਤਿਆਂ 'ਚ ਫਿੱਕ ਪੈਂਦੀ ਆ, ਪਰ ਤੂੰ ਮੇਰੀ ਇੱਕ ਨਹੀਂ ਮੰਨੀ।
ਪਰ ਮੈਨੂੰ ਕੀ ਪਤਾ ਸੀ ਕਿ ਮੇਰੇ ਭਰਾ ਨੇ, ਮੇਰੇ ਸਗੇ ਖੂਨ ਨੇ ਏਦਾਂ ਕਰਨਾ ਮੇਰੇ ਨਾਲ। ਚਲੋ ਉਹ ਤੇ ਬਗਾਨੀ ਹੋਈ।
ਚੱਲ ਹੁਣ ਚੁੱਪ ਕਰ, ਕੁਛ ਨਹੀਂ ਹੋ ਗਿਆ, ਹੁਣ ਕੀ ਕਰ ਲੈਣਾ ਵਾ।
ਮੰਮਾ ਜੀ, ਉਹ ਭੂਆ ਜੀ ਲੈਣ ਆਏ ਆ, ਮੈਨੂੰ ਜਾਣ ਲੈਣ ਦਿਓ। ਉਹ ਬਹੁਤ ਚੀਜ਼ੀਆਂ ਕੱਪੜੇ ਲੈ ਕੇ ਦਿੰਦੇ ਆ ਤੇ ਜਾਣ ਨੂੰ ਵੀ ਦਿੰਦੇ, ਤੁਸੀਂ ਤੇ ਇੱਥੇ ਹੀ ਰੱਖਦੇ ਆ ਮੈਨੂੰ।
ਤੂੰ ਨਾ ਚੁੱਪ ਕਰਕੇ ਹੁਣ ਬਹਿ ਜਾ ਰਮਾਨ ਦੇ ਨਾਲ, ਬਹੁਤੀ ਤੂੰ ਭੂਆ ਭੂਆ ਨਾ ਕਰ। ਹੁਣ ਤੇਰੀ ਉਹ ਕੋਈ ਭੂਆ ਨਹੀਂ ਹੈਗੀ, ਮੈਂ ਹੀ ਤੇਰੀ ਮਾਂ ਵਾਂ ਤੇ ਮੈਂ ਹੀ ਸਾਰਾ ਕੁਛ ਵਾਂ, ਸਮਝ ਆਈ ਨਾ? ਨਹੀਂ ਤਾਂ ਮੈਂ ਦੋ ਚਪੇੜਾਂ ਤੇਰੇ ਵੀ ਮੈਂ ਰੱਖ ਦੇਣੀਆਂ ਹੁਣ ਤੇਰੀ, ਬਹੁਤਾ ਤੂੰ ਭੂਆ ਭੂਆ ਕੀਤੀ ਤੇ।
ਮੰਮਾ ਜੀ, ਤੁਸੀਂ ਤੇ ਪਹਿਲੇ ਭੂਆ ਨੂੰ ਦੇਤਾ ਹੀ, ਹੁਣ ਤੁਸੀਂ ਲੈ ਆਏ ਇੱਥੇ ਫੇਰ ਤੁਹਾਡਾ ਕੁਛ ਨੀ ਪਤਾ ਲੱਗਦਾ।
ਤੂੰ ਨਾ ਬਹੁਤੀ ਮੇਰੇ ਗਾੜੀ ਨਾ ਜ਼ਬਾਨ ਨਾ ਰਲਾ, ਚੁੱਪ ਕਰਕੇ ਬਹਿ ਜਾ। ਤੈਨੂੰ ਮੈਂ ਬਾਰ-ਬਾਰ ਕਹਿਣ ਡਈ ਹਾਂ ਇਹੋ ਗੱਲ, ਵੱਡਿਆਂ ਦੀ ਗੱਲ ਦੇ ਵਿੱਚ ਨਹੀਂ ਬੋਲੀਦਾ ਹੁੰਦਾ ਜ਼ਿਆਦਾ। ਜੋ ਮੰਮਾ ਕਹਿਣ ਡੇ ਆ ਨਾ, ਉਹ ਚੁੱਪ ਕਰਕੇ ਮੰਨ ਲਾ।
ਮੰਮਾ ਜੀ, ਤੁਸੀਂ ਤੇ ਦਬਕੇ ਮਾਰਨ ਡੈ ਪਏ, ਭੂਆ ਤੇ ਏਦਾਂ ਨਹੀਂ ਕਰਦੇ ਸੀ।
ਤਾਂ ਹੀ ਤੂੰ ਭੂਏ ਚੜ ਗਿਆ ਵਾ, 10 ਦਿਨ ਤੂੰ ਭੂਆ ਕੋ ਰਹਿ ਆ ਨਾ, ਹੁਣ ਤੂੰ ਜ਼ਿਆਦਾ ਹੀ ਬਾਰੇ ਨਖਰੇ ਕਰਨ ਡੈ ਪਿਆ। ਕੋਈ ਗੱਲ ਨੀ, ਤੈਨੂੰ ਕਰੂੰਗੀ ਸਿੱਧਿਆਂ ਤੈਨੂੰ ਮੈਂ।
ਮੰਮੀ, ਦੀਦੀ ਨੂੰ ਕੀ ਹੋ ਗਿਆ? ਕਿਉਂ ਰੋਣ ਡਏ ਆ?
ਨਹੀਂ ਤੈਨੂੰ ਨਹੀਂ ਪਤਾ ਤੂੰ ਕਿੱਥੇ ਰਹਿਨੀ ਹੈਗੀ? ਉਹੋ ਹੀ ਹੋਇਆ ਈ ਜਿਹੜੀ ਗੱਲ ਦਾ ਡਰ ਸੀ, ਇਹ ਜਿਹੜਾ ਸਿਆਪਾ ਪੈਣ ਤੋਂ ਡਰਦੀ ਸੀ ਉਹ ਪੈ ਗਿਆ ਫੇਰ।
ਮੰਮੀ, ਮੇਰੀ ਗੱਲ ਸੁਣੋ ਵੀ ਮੈਂ ਭਾਵੇਂ ਘਰੇ ਸੀਗੀ, ਮੈਂ ਕੱਪੜੇ ਧੋਣ ਡਈ ਸੀ ਬਾਥਰੂਮ ਦੇ ਵਿੱਚ, ਤੇ ਤੁਹਾਨੂੰ ਪਤਾ ਵੀ ਆ ਬਾਥਰੂਮ ਹਟਵੇਂ ਆ, ਨਹੀਂ ਪਤਾ ਲੱਗਦਾ ਵੀ ਅੰਦਰ ਕੀ ਹੋਣ ਡਿਆ ਵਾ। ਉੱਚੀ ਉੱਚੀ ਆਵਾਜ਼ਾਂ ਤੇ ਜਾਣ ਡੀਆਂ ਸੀਗੀਆਂ। ਮੈਂ ਓਦਾਂ ਆਖਿਆ ਵੀ ਚੱਲ ਗੱਲਾਂ ਬਾਤਾਂ ਕਰਨ ਡਈਆਂ ਹੋਣੀਆਂ ਵਾ, ਦੀਦੀ ਆਈ ਆ।
ਨਹੀਂ ਉਹਨੇ ਧੱਕੇ ਦੇ ਕੇ ਕੱਢਿਆ ਈ ਗੁਰਮੀਤ ਨੇ ਅੰਦਰੋਂ ਬਾਹਰ।
ਹੋ ਹਾਏ, ਧੱਕੇ ਦੇ ਕੇ ਕੱਢਿਆ? ਉਹ ਕਿਹੜੀ ਗੱਲੋਂ?
ਨਹੀਂ ਮੁੰਡੇ ਤੋਂ ਲੜਨ ਉਹਨੇ ਤੇ ਥੱਲੇ ਸੁੱਟ ਦਿੱਤੀ, ਮੈਂ ਤਾਂ ਆਪ ਜਾ ਕੇ ਚੁੱਕੀ ਆ।
ਮੁੰਡੇ ਤੋਂ ਕਿਉਂ ਲੜਨ ਡਈ ਆ? ਮੁੰਡਾ ਤੇ ਦੀਦੀ ਦਾ ਵਾ, ਉਹ ਕਿਉਂ ਲੜਦੀ ਮੁੰਡੇ ਤੋਂ?
ਭਾਬੀ ਆਂਦੀ ਮੈਂ ਮੁੰਡਾ ਨਹੀਂ ਦੇਣਾ ਹੁਣ, ਤਾਂ ਕਰਕੇ ਮੈਨੂੰ ਡਈ ਵੀ ਤੂੰ ਚੱਲ ਜਾ ਵੀ। ਆਂਦੀ ਹੁਣ ਮੇਰਾ ਇਹਦੇ ਨਾਲ ਮੋਹ ਆ, ਮੈਂ ਇਹਨੂੰ ਰੱਖਣਾ ਆਪਣੇ ਕੋਲ, ਮੇਰਾ ਦਿਲ ਨਹੀਂ ਲੱਗਦਾ ਵੀ।
ਜਿੱਦਣ ਮੈਨੂੰ ਦਿੱਤਾ ਉਦੋਂ ਤਾਂ ਮੈਨੂੰ ਪੁੱਛਿਆ ਨਹੀਂ।
ਨਹੀਂ, ਮੈਨੂੰ ਤੇ ਪਹਿਲਾਂ ਹੀ ਪਤਾ ਸੀਗਾ ਵੀ ਆਹ ਗੱਲ ਹੋਣੀ ਹੋਣੀ ਆ, ਪਰ ਤੂੰ ਕਿੱਥੇ ਮੰਨਦੀ ਆ? ਤੂੰ ਤੇ ਆਂਦੀ ਸੀ ਜੋ ਮੇਰੇ ਲਈ ਗੁਰਮੀਤ ਆ ਨਾ, ਪੰਮੋ ਤੂੰ ਨਹੀਂ ਬਣ ਸਕਦੀ, ਤੂੰ ਤੇ ਮੇਰੀਆਂ ਖੁਸ਼ੀਆਂ ਵੇਖ ਕੇ ਜਰਦੀ ਨਹੀਂ ਹੈਗੀ, ਤੈਨੂੰ ਤੇ ਓਦਾਂ ਹੀ ਦਿਲ ਨੂੰ ਕੁਛ ਹੁੰਦਾ ਵਾ ਵੀ ਇਹਨੇ ਉਹਦਾ ਮੁੰਡਾ ਕਿਉਂ ਲੈ ਲਿਆ ਵਾ। ਪਰ ਮੈਨੂੰ ਗੁਰਮੀਤ ਬਾਰੇ ਸਾਰਾ ਪਤਾ ਸੀਗਾ ਵੀ ਉਹ ਕਿੰਨੀ ਚਲਾਕ ਆ, ਤੂੰ ਨਹੀਂ ਉਹਨੂੰ ਜਾਣਦੀ।
ਪਰ ਭਾਬੀ ਮੈਨੂੰ ਥੋੜਾ ਪਤਾ ਸੀ ਵੀ ਇਹਦੇ ਦਿਲ ਵਿੱਚ ਏਦਾਂ ਵਾ, ਖੋਟ ਵਾ ਇੰਨੀ ਰੱਖੀ ਇਹਨੇ। ਮੈਂ ਤਾਂ ਅੱਗੇ ਦੁੱਖਾਂ ਦੀ ਮਾਰੀ ਆ, ਮੈਂ ਤਾਂ ਝੱਟ ਯਕੀਨ ਇਹਦੇ ਤੇ ਕਰ ਲਿਆ।
ਨੀ ਭੈਣਾ ਰਹਿਣ ਦੇ, ਗੁਰਮੀਤ ਦੇ ਤੇ ਚੱਟੇ ਰੁੱਖ ਨਹੀਂ ਹਰੇ ਹੋਏ ਤੇ ਤੈਨੂੰ ਕਿੱਥੋਂ ਉਹਨੇ ਮੁੰਡਾ ਦੇ ਦੇਣਾ ਵਾ? ਤੂੰ ਤੇ ਉਹ ਗੱਲ ਵੀ ਬੜੀ ਭੋਲੀ ਆ, ਪਰ ਉਹ ਨਹੀਂ ਨਾ ਭੋਲੀ, ਉਹ ਤੇ ਗੋਲੀ ਆ ਗੋਲੀ, ਉਹ ਕਿਸੇ ਦੀ ਗੱਲ ਮੰਨਦੀ ਆ?
ਤੁਸੀਂ ਹੁਣ ਵੇਖੋ ਬੂਹਾ ਖੁਲਾ ਕੇ ਮੈਨੂੰ ਮੁੰਡਾ ਦੇ ਦੇ, ਮੈਂ ਮੁੰਡਾ ਲੈ ਕੇ ਚਲ ਜਾਂਦੀ, ਮੈਂ ਮੁੜ ਨਹੀਂ ਇੱਥੇ ਆਉਂਦੀ ਵੀ।
ਹਾਏ ਰੱਬਾ, ਕਿੱਦਾਂ ਮੈਂ ਉਹਦਾ ਬੂਹਾ ਖੁਲਾਵਾਂ? ਆ ਤੇਰਾ ਫੋਨ ਹੀ ਉਦਣ ਆਇਆ ਸੀ ਨਾ ਤੇ ਮੈਂ ਉਹਨੂੰ ਫੜਾਉਣ ਹੀ ਗਈ ਸੀ, ਤੇ ਅਗਲੀ ਨੇ ਮੈਨੂੰ ਸੌ ਸੌ ਗੱਲ ਸੁਣਾਈ ਹੈਗੀ, ਅਹੇ ਜੀ ਤੂੰ ਕੌਣ ਹੁੰਨੀ ਗੱਲ ਕਰਾਉਣ ਵਾਲੀ? ਤੇ ਹੁਣ ਮੈਨੂੰ ਆਨੀ ਬੂਹਾ ਖੜਕਾ, ਉਹਨੇ ਮੇਰੀ ਬੇਇੱਜ਼ਤੀ ਬੜੀ ਕਰਨੀ ਆ, ਉਹਦੀ ਜ਼ੁਬਾਨ ਬੜੀ ਲੰਮੀ ਆ।
ਵੇਖ ਲੈ ਇੱਕ ਵਾਰੀ ਮੇਰੇ ਕਰਕੇ ਖੁਲਾ ਕੇ ਵੇਖ ਲਾ, ਹਾਂ ਕੀ ਪਤਾ ਖੋਲ ਹੀ ਦਵੇ ਵੀ।
ਜੇ ਤੂੰ ਜ਼ਿਆਦਾ ਕਹਿੰਨੀ ਆ ਨਾ ਤੇ ਮੈਂ ਇੱਕ ਵਾਰੀ ਆਵਾਜ਼ ਮਾਰ ਕੇ ਵੇਖ ਲੈਨੀ ਆ, ਪਰ ਮੈਂ ਤੈਨੂੰ ਦੱਸਾਂ ਮੇਰਾ ਤੇ ਉਹਨੂੰ ਕਵਾਉਣ ਨੂੰ ਜੀ ਨਹੀਂ ਕਰਦਾ। ਗੁਰਮੀਤ ਬੂਹਾ ਖੋਲ, ਐਦਾਂ ਕਿੰਨਾ ਕੁ ਚਿਰ ਅੰਦਰ ਲੁੱਕ ਕੇ ਬੈਠੀ ਰਹੇਂਗੀ? ਗੱਲ ਤੇ ਆਖਰ ਆਮੋ ਸਾਹਮਣੇ ਕਰਨੀ ਪੈਣੀ ਆ, ਜਿਹੜੀ ਗੱਲ ਵਾ ਨਾ ਉਹ ਬਾਹਰ ਆਣ ਕੇ ਕਰ। ਖੋਲ ਬੂਹਾ।
ਮੈਂ ਬੂਹਾ ਨਹੀਂ ਖੋਲਣਾ ਹੈਗਾ, ਇਹਨੂੰ ਕਹੋ ਜਿੱਦਾਂ ਆਈ ਹੈ ਨਾ ਉਸੇ ਪੈਰਾਂ ਨਾਲ ਮੁੜਦੀ ਚਲ ਜਾ।
ਚੱਲ ਕੋਈ ਗੱਲ ਨਹੀਂ, ਨਹੀਂ ਖੋਲਦੀ ਨਾ ਬੂਹਾ ਤੇ ਰਹਿਣ ਦੇ, ਮੈਂ ਜਾਨੀ ਆ ਥਾਣੇ, ਇਹ ਫੇਰ ਹੀ ਸੂਤਰ ਆਊਗੀ, ਫਿਰ ਵੇਖਦੀ ਮੈਂ ਕਿੱਦਾਂ ਨਹੀਂ ਮੈਨੂੰ ਮੁੰਡਾ ਦਿੰਦੀ ਏ।
ਨੀ ਤੂੰ ਨਿਆਣੀ ਸੀ ਜਿੱਦਣ ਤੇਰੇ ਕੋਲ ਉਹਨਾਂ ਨੇ ਅੰਗੂਠਾ ਲਵਾ ਲਿਆ ਜ਼ਮੀਨ ਜਾਇਦਾਦ ਤੇ ਤੇਰੇ ਅੱਖਾਂ ਤੇ ਪੱਟੀ ਬੱਧੀ ਸੀ। ਜੇ ਮੈਂ ਤੈਨੂੰ ਫੋਨ ਕਰਕੇ ਵੀ ਸਮਝਾਇਆ ਵੀ ਨਹੀਂ ਇਹਨਾਂ ਦੇ ਨਾਂ ਨਾ ਕੁਛ ਵੀ ਕਰੀ, ਪਰ ਤੂੰ ਮੇਰੇ ਤਾਂ ਵੀ ਨਹੀਂ ਸੁਣੀ। ਤੂੰ ਕਹਿੰਦਾ ਨਾ ਜੋ ਗੁਰਮੀਤ ਤੇ ਸਿੰਦਾ ਉਹ ਹੀ ਆ, ਤੁਸੀਂ ਤੇ ਮੇਰੇ ਕੋਲ ਲੱਗਦੇ ਨਹੀਂ ਜੇ।
ਦੀਦੀ ਉਦੋਂ ਤੁਹਾਨੂੰ ਪਤਾ ਕੀ ਆਂਦੀ ਸੀਗੀ? ਨਾ ਨਾ, ਅੱਜ ਤੋਂ ਰਿਸ਼ਤੇਦਾਰੀ ਸਾਡੀ ਤੁਹਾਡੀ ਖਤਮ ਵਾ, ਜੋ ਕੁਛ ਵਾ ਸਿੰਦੇ ਹੁਣੀ ਆ ਮੇਰੇ ਵਾਸਤੇ। ਤੇ ਸੱਚੀ ਗੱਲ ਪੁੱਛਦੇ ਹੀ ਆ ਨਾ, ਤੁਹਾਡਾ ਕਰਕੇ ਹੀ ਇਸ ਘਰ ਦੇ ਦੋ ਹਿੱਸੇ ਹੋਏ ਆ, ਤੁਹਾਡਾ ਕਰਕੇ ਤੀਜਾ ਹਿੱਸਾ ਇਹ ਹੋ ਗਿਆ ਵੀ ਸਾਡੀ ਤੁਹਾਡੀ ਰਿਸ਼ਤੇਦਾਰੀ ਟੁੱਟ ਗਈ, ਕੋਈ ਮਿਲਣ ਵਰਤਣ ਵਾਲੇ ਹਿਸਾਬ ਨਹੀਂ ਰਹੇ। ਤੇ ਬਾਕੀ ਰਹੀ ਗੱਲ ਮੰਮੀ ਦੀ, ਉਹਨੇ ਜਿੱਦਾਂ ਤੁਹਾਨੂੰ ਕਵਾਉਣਾ ਵਾ ਨਾ ਕਵਾਵੇ ਬੁਲਾਵੇ, ਮੈਂ ਮੰਮੀ ਨੂੰ ਨਹੀਂ ਰੋਕ ਸਕਦੀ, ਪਰ ਇਹ ਹੀ ਓ ਵੀ ਸਾਡਾ ਤੇ ਮਨ ਖੱਟਾ ਹੋ ਗਿਆ। ਅਸੀਂ ਦੱਸੋ ਵੀ ਅਸੀਂ ਕੀ ਕਰੀਏ? ਅਸੀਂ ਤੇ ਆ ਗਏ ਨਾ ਲੱਕੋਂ ਫਾਹੇ, ਨਾ ਅਸੀਂ ਤੇਰੀ ਕਰਨ ਜੋਗੇ ਨਾ ਅਸੀਂ ਉਹਦੀ ਕਰਨ ਜੋਗੇ। ਕਿੰਨਾ ਲੜਾਈ ਝਗੜਾ ਸਾਡੇ ਘਰ ਚ ਰਿਹਾ ਸਾਨੂੰ ਹੀ ਪਤਾ ਵਾ।
ਭਾਬੀ ਜੀ ਮੈਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਵਾ, ਹੁਣ ਬਾਰ-ਬਾਰ ਮੈਨੂੰ ਹਾਂ ਗੱਲਾਂ ਕਹਿ ਕੇ ਨਾ ਸ਼ਰਮਿੰਦਾ ਨਾ ਕਰੋ ਵੀ।
ਤੈਨੂੰ ਆਪਣੀ ਗਲਤੀ ਦਾ ਅਹਿਸਾਸ ਅਹਸੂਸ ਹੈ ਨਹੀਂ ਆ। ਹੁਣੇ ਜੇ ਕਿਤੇ ਗੁਰਮੀਤ ਨੇ ਕਹਿਤਾ ਨਾ ਬੂਹਾ ਖੋਲ ਕੇ ਵੀ ਦੀਦੀ ਆ ਲੈ ਜਾਓ ਮੇਰਾ ਮੁੰਡਾ, ਤੇ ਤੈਨੂੰ ਸਭ ਕੁਝ ਭੁੱਲ ਜਾਣਾ ਵਾ। ਤੂੰ ਜਿਹੜੀ ਆ ਨਾ ਬਹੁਤ ਜ਼ਿਆਦਾ ਮੂਰਖ ਵਾ, ਤੂੰ ਸਾਨੂੰ ਸਮਝਦੀ ਆ ਸਦਾਈ ਤੇ ਆਪ ਬਣਦੀ ਆ ਚਾਤਰ। ਜੋ ਕਰਨਾ ਨਾ ਕਰਦੀਆਂ ਰਹੋ।
ਸੁਣਦੀ ਆ ਹੁਣ ਤੂੰ ਤਾਂ ਮੈਨੂੰ ਵੀ ਅੱਧ ਵਿਚਾਲੇ ਫਸਾਤਾ ਵਾ। ਮੈਂ ਤਾਂ ਲੱਕੋ ਵਾਹ ਆਈ ਆ, ਨਾ ਮੈਂ ਉਹਦੀ ਕਰਨ ਜੋਗੀ ਤੇ ਨਾ ਮੈਂ ਉਹਦੀ। ਅਗਲੀ ਹੁਣ ਤੈਨੂੰ ਉਹ ਵੀ ਕਿੰਨੀਆਂ ਗੱਲਾਂ ਸੁਣਾ ਕੇ ਗਈ ਆ, ਜਿਹੜੀ ਅਗਲੀ ਦੰਦਾ ਦੰਦ ਨਹੀਂ ਚੁੱਕਦੀ, ਇੱਕ ਤੇਰੀ ਵਜ੍ਹਾ ਦੇ ਨਾਲ। ਨਹੀਂ ਤੇ ਉਹਨੇ ਕਦੀ ਮਾੜਾ ਚੰਗਾ ਨਹੀਂ ਤੈਨੂੰ ਬੋਲਿਆ।
ਮੰਮੀ, ਮੈਂ ਹੁਣ ਕੀ ਕਰਾਂ? ਵੀ ਏਦਾਂ ਕਰਦੀ, ਮੈਂ ਕੁਝ ਖਾ ਕੇ ਤੇ ਮਰ ਜਾਨੀ ਆ, ਸਾਰਾ ਕੰਮ ਹੀ ਖਤਮ ਹੋ ਜਾਂਦਾ ਵਾ।
ਇਹ ਚੀਜ਼ਾਂ ਪਹਿਲਾਂ ਸੋਚਣੀਆਂ ਸੀ ਵੀ ਜੇ ਮੇਰੀ ਮਾਂ ਕਿਸੇ ਚੀਜ਼ ਤੋਂ ਰੋਕਣ ਟੋਕਣ ਡਈ ਆ ਤੇ ਕੀ ਪਤਾ ਉਹ ਸਹੀ ਨਹੀਂ ਆ।
ਮੈਨੂੰ ਕੀ ਪਤਾ ਈ ਮੇਰੀ ਭਰਜਾਈ ਤੇ ਮੇਰਾ ਭਰਾ ਇੰਨੇ ਦਿਲ ਦੇ ਕਾਲੇ ਨਿਕਲਨੇ ਆ ਕਿ ਮੈਨੂੰ ਹੀ ਅੱਜ ਤੱਕ ਦੇ ਦੇਣਾ, ਘਰੋਂ ਬਘਰ ਕਰ ਦੇਣਾ ਇਹਨਾਂ ਨੇ।
ਮੇਰੀ ਗੱਲ ਸੁਣੋ।
ਹੂੰ।
ਘਰ ਦੀਦੀ ਆਈ ਆ, ਤੁਹਾਨੂੰ ਨਹੀਂ ਪਤਾ?
ਪਤਾ ਮੈਨੂੰ, ਮੈਂ ਵੇਖੀ ਲੰਘਦੀ ਇੱਥੋਂ ਲੱਗੀ, ਮੈਂ ਨਹੀਂ ਕੋਈ ਕੋਈ ਉਹ।
ਚੱਲ ਕਵਾਈ ਤੇ ਤੁਸੀਂ ਨਹੀਂ ਆ, ਮੈਨੂੰ ਵੀ ਪਤਾ ਵੀ ਤੁਹਾਡੇ ਮਨ 'ਚ ਗੁੱਸਾ ਵਾ, ਪਰ ਘਰ ਤੇ ਇੱਕ ਸਿਆਪਾ ਹੋਰ ਪਿਆ ਵਾ, ਉਹ ਤੇ ਉੱਚੀ ਉੱਚੀ ਰੋਣ ਡਈ ਆ।
ਕਿਉਂ, ਕੀ ਆ?
ਹੋਣਾ ਕੀ ਆ, ਉਹ ਅਗਲੀ ਆਂਦੀ ਆ ਵੀ ਮੈਂ ਥਾਣੇ ਜਾਣਾ ਵਾ, ਗੁਰਮੀਤ ਨੇ ਉਹਨੂੰ ਮੁੰਡਾ ਦੇਣੋਂ ਮਨਾ ਕਰਤਾ ਵਾ।
ਹੈਂ, ਥਾਣੇ ਜਾਣਾ?
ਹਾਂ, ਆਂਦੀ ਮੈਂ ਰਿਪੋਰਟ ਲਿਖਾਉਣੀ ਆ ਵੀ ਇਹਨੇ ਮੇਰੇ ਨਾਲ ਧੋਖਾ ਕੀਤਾ ਵਾ।
ਥਾਣੇ ਦਾ ਸਾਡੇ ਘਰ ਦੇ ਲੱਭਾ ਜਿੱਦਾਂ ਵੀ ਸ਼ਹਿਰ ਹੁੰਦਾ ਵਾ। ਹੱਦ ਹੋਈ ਇਹਨਾਂ ਦੀ, ਥਾਣੇ ਜਾਣਾ ਵਾ। ਕੋਈ ਗੱਲ ਨਹੀਂ, ਮੈਂ ਸਮਝਾਉਣਾ ਗੁਰਮੀਤ ਨੂੰ ਆ ਕੇ, ਕੋਈ ਗੱਲ ਨਹੀਂ।
ਗੁਰਮੀਤ ਨੂੰ ਤੁਸੀਂ ਤੇ ਸਮਝਾ ਲੋਗੇ, ਪਰ ਉਹ ਸਮਝਣ ਵਾਲੀ ਆ? ਉਹਨੇ ਗਾੜੀਆਂ ਲੜਨਾ ਵਾ ਤੁਹਾਡੇ ਨਾਲ। ਉਹ ਤੇ ਸਾਨੂੰ ਅੱਗੇ ਨਹੀਂ ਅੱਖੀ ਵੇਖ ਕੇ ਉਹ ਗੱਲ ਚੰਗਾ ਸਮਝਦੀ।
ਤੇ ਗੱਲ ਤਾਂ ਕਰਨੀ ਪੈਣੀ ਹੁਣ ਨਾ, ਜੇ ਥਾਣੇ ਚੱਲ ਗਈ ਬੇਇੱਜ਼ਤੀ ਪਤਾ ਕਿੰਨੀ ਹੋਣੀ ਆ। ਪਹਿਲਾਂ ਮੁੰਡਾ ਲੱਲਿਆ ਨੇ, ਪਹਿਲਾਂ ਤਾਂ ਮੰਨਿਆ ਕਿ ਦੀ ਗੱਲ ਨਹੀਂ ਆ। ਚੱਲ ਹੁਣ ਮੈਂ ਆ ਗਿਆ ਹੀ।
ਆ ਜਾਓ ਫਿਰ, ਕਰ ਲੋ ਗੱਲ, ਰੱਖ ਦੋ ਕਈ।
ਚੱਲ ਪਹਿਲਾਂ ਸਿਆਪਾ ਨਿਬੇੜਾਂ ਤੁਹਾਡਾ ਮੈਂ।
ਮੰਮੀ, ਇਹਨੇ ਏਦਾਂ ਨਹੀਂ ਬੂਹਾ ਖੋਲਣਾ। ਹੁਣ ਮੈਂ ਥਾਣੇ ਜਾਨੀ ਆ ਤੇ ਪੁਲਿਸ ਹੀ ਆਊਗੀ ਤੇ ਉਹ ਬੂਹਾ ਖਲਾਊਗੀ ਇਹਦੇ ਕੋਲੋਂ। ਕਿੱਦਾਂ ਨਹੀਂ ਖੋਲਦੀ, ਮੈਂ ਫਿਰ ਵੇਖਾਂਗੀ।
ਗੁਰਮੀਤ, ਬੂਹਾ ਖੋਲ।
ਮੈਂ ਭਾਜੀ ਬੂਆ ਨਹੀਂ ਖੋਲਣਾ ਹੈਗਾ ਤੇ ਨਾ ਮੈਂ ਇਹਦੇ ਮੱਥੇ ਲੱਗਣਾ ਵਾ। ਇਹਨੂੰ ਕਹੋ ਬਸ ਇੱਥੋਂ ਚਲ ਜੇ ਤੇ ਮੈਂ ਮੁੰਡਾ ਨਹੀਂ ਦੇਣਾ ਆਪਣਾ।
ਮੈਂ ਕਿਹਾ ਚੱਲੀ ਆ ਥਾਣੇ ਚੱਲੀ ਆ, ਫੇਰ ਚੰਗੀ ਰਹੇਗੀ? ਥਾਣੇ ਪੁਲਿਸ ਆਊਗੀ, ਮੁੜ ਕੇ ਬੇਇੱਜ਼ਤੀ ਹੋਈ ਸਾਡੇ ਬਰਦੀ, ਇਹਨੂੰ ਫੜ ਕੇ ਖੜਨਗੇ ਸਮਾਣਾ, ਚੰਗੀ ਰਹੇਗੀ ਫੇਰ ਤੂੰ? ਖੋਲ ਬੂਹਾ, ਖੋਲ ਬੂਹਾ।
ਨਾ ਮੇਰੀ ਗੱਲ ਸੁਣ ਵੀ ਤੈਨੂੰ ਮਾਸਾ ਜਿੰਨੀ ਵੀ ਅਕਲ ਹੈਗੀ ਆ? ਪਹਿਲਾਂ ਤੂੰ ਮੁੰਡਾ ਦੇਤਾ ਉਹਨੂੰ, ਮੁੜ ਕੇ ਤੂੰ ਮੁੰਡਾ ਖੋਹ ਲਿਆ। ਪਤਾ ਹੈ ਧੋਖਾ ਧੜੀ ਦਾ ਕੇਸ ਕਿੰਨਾ ਜ਼ਬਰਦਸਤ ਬਣਦਾ ਵਾ? ਜੇਲ੍ਹਾਂ 'ਚ ਤੈਨੂੰ ਧੂਈ ਫਿਰਨਗੇ, ਫਿਰ ਤੈਨੂੰ ਠੰਡ ਪੈ ਜੂਗੀ।
ਨਹੀਂ ਹੋਰ ਤੇ ਹੋਰ, ਅਗਲੀ ਆਂਦੀ ਮੈਂ ਕੁਝ ਖਾ ਕੇ ਮਰ ਜਾਣਾ, ਤੇ ਜੇ ਕਿਤੇ ਕੋਈ ਇਹੋ ਜਿਹੀ ਗੱਲਬਾਤ ਹੋ ਗਈ ਨਾ ਤੇ ਮੈਨੂੰ ਧੋਖਾ ਧੜੀ ਦਾ ਤੇ ਪਤਾ ਨਹੀਂ ਹੋ ਵੀ ਕੀ ਹੋਇਆ ਵਾ, ਮੈਨੂੰ ਲੱਗਦਾ ਮੈਨੂੰ ਸਿੱਧੀ ਫਾਂਸੀ ਹੋਣੀ ਆ।
ਤੇ ਲੈ ਬਾਦਾ, ਮੈਨੂੰ ਕਾਹਦੀ ਫਾਂਸੀ ਹੋਣੀ ਆ? ਮੈਂ ਕਿਹੜਾ ਕੋਈ ਕਤਲ ਕੀਤਾ ਕਿ ਜਿਹੜੀ ਮੈਨੂੰ ਫਾਂਸੀ ਹੋਣੀ ਆ? ਮੈਂ ਤੇ ਆਪਣਾ ਮੁੰਡਾ ਹੀ ਲਿਆ ਵਾ ਉਹਦੇ ਕੋਲੋਂ ਕਿ ਮੈਂ ਨਹੀਂ ਦੇਣਾ ਹੈਗਾ।
ਨੀ ਕੱਲਾ ਮੁੰਡਾ ਲਿਆ ਹੋਵੇ ਨਾ ਤੇ ਹੋਰ ਗੱਲ ਵਾ। ਅਗਲੀ ਆਂਦੀ ਮੈਂ ਸਾਰੀ ਜ਼ਮੀਨ ਜਾਇਦਾਦ ਦੇ ਨਾਲ ਰਜਿਸਟਰੀ ਕਰਤੀ ਆ, ਉਹ ਵੀ ਪੱਕੇ ਤੌਰ ਤੇ ਕੀਤੀ ਆ। ਤੂੰ ਜਿਹੜੀਆਂ ਚਲਾਕੀਆਂ ਕਰਦੀ ਆ ਨਾ, ਉਹ ਸਾਡੇ ਤੱਕ ਹੀ ਕਰਿਆ ਕਰ, ਬਾਹਰ ਨਾ ਕਰਿਆ ਕਰ। ਲੋਕੀ ਨਹੀਂ ਜਰਦੇ ਹੁੰਦੇ। ਉਹ ਸਾਰਾ ਪੜ੍ਹੀ ਲਿਖੀ ਆ, ਉਹਨੂੰ ਸਾਰੇ ਕਾਨੂੰਨਾਂ ਦਾ ਪਤਾ ਵਾ।
ਉਹ ਮਾਤਾ, ਇਹ ਗਿੱਜੀ ਸਾਨੂੰ ਸਤਾਈ ਬਣਾਉਣ ਵੀ ਸਾਨੂੰ ਸਤਾਈ ਬਣਾਉਣ ਤਾਂ ਅਸੀਂ ਕਿਹੜਾ ਕੂਣਾ ਵਾ, ਅਨਪੜ੍ਹ ਬੰਦੇ ਹੈਗੇ ਗਾੜੀ, ਉਹ ਪੜ੍ਹੀ ਲਿਖੀ ਗਾੜੀ ਆ।
ਤੇ ਪੁੱਤ, ਆਂਦੇ ਹੁੰਦੇ ਪਿਸ ਪੀਂਦਾ ਪੀਂਦੇ ਚੌਲਾਂ ਦਾ ਦਾਣਾ ਵੀ ਆ ਹੀ ਜਾਂਦਾ ਹੁੰਦਾ। ਇਹ ਸਾਡੀ ਗਿੱਜੀ ਆ, ਬਾਹਰ ਨਹੀਂ ਚਲਾਕੀਆਂ ਚੱਲਦੀਆਂ।
ਮੈਂ ਤੈਨੂੰ ਦੱਸਤਾ ਹੀ ਓ, ਜੇ ਤੇ ਭਲੀ ਚਾਹੁੰਨੀ ਆ ਤੇ ਮੁੰਡਾ ਦੇ ਦੇ ਉਹਨੂੰ, ਤੇ ਜੇ ਨਹੀਂ ਮੁੰਡਾ ਦੇਣਾ ਤੇ ਪੈਲੀ ਕਰ ਦੇ ਉਹਦੇ ਨਾਂ, ਤੇ ਸਾਰਾ ਕਲੇਸ਼ ਮੁੱਕ ਜੂਗਾ। ਜੋ ਹੋਣਾ ਸੀ ਨਾ ਹੋ ਗਿਆ ਵਾ, ਤੇ ਤੂੰ ਜਿਹੜੀ ਆ ਨਾ, ਤੇਰਾ ਤੇ ਕੋਈ ਕਿਸ ਨੂੰ ਨਾ ਪਤਾ ਹੀ ਨਹੀਂ ਲੱਗਦਾ ਵੀ ਤੂੰ ਕਿੱਧਰ ਨੂੰ ਫਿਰ ਜਾਣਾ ਤੇ ਕਿੱਧਰ ਨੂੰ ਨਹੀਂ ਫਿਰ ਜਾਣਾ।
ਮੇਰੀ ਗੱਲ ਹੋ ਗਈ ਉਹਦੇ ਨਾਲ, ਤੂੰ ਐਵੇਂ ਉੱਤੋਂ ਆਣ ਕੇ ਬਕਵਾਸ ਮੇਰੇ ਨਾਲ ਕਰੀ ਜਾਣ ਡਈ ਆ। ਕਰ ਲਵੇ ਜੋ ਹੁੰਦਾ ਵਾ, ਤੇ ਨਾ ਮੈਂ ਦੇਣੀ ਜ਼ਮੀਨ ਤੇ ਨਾ ਦੇਣਾ ਮੈਂ ਮੁੰਡਾ।
ਅੱਛਾ ਚੱਲ, ਤੂੰ ਨਹੀਂ ਦੇਣਾ ਨਾ ਜ਼ਮੀਨ ਤੇ ਮੁੰਡਾ, ਅਗਲੀ ਗਈ ਆ ਥਾਣੇ, ਫਿਰ ਅਗਲੀ ਲੈ ਕੇ ਦੱਸੂਗੀ ਤੈਨੂੰ, ਜਾਂ ਜ਼ਮੀਨ ਮਿਲੂ ਤੇ ਜਾਂ ਉਹਨੂੰ ਮੁੰਡਾ ਮਿਲੂ। ਫੇਰ ਆਖੀ ਵੀ ਮੇਰੇ ਮਗਰ ਕੋਈ ਆਊ, ਤੇਰੇ ਮਗਰ ਨਹੀਂ ਉਹ ਕਿਸੇ ਨੇ ਵੀ ਆਉਣਾ।